ਗੱਲ ਸੁਣ ਲੈ ਬਾਪੂ ਮੇਰੀ, ਜਾਂ ਮੈਨੂੰ ਬੁਲਟ ਮੋਟਰਸਾਈਕਲ ਲੈ ਦੇ, ਨਹੀਂ ਮੈਂ ਨਹੀਂ ਜਾਂਦਾ ਪੜ੍ਹਨ ਪੁੜ੍ਹਨ।
ਕਿਉਂ ਪੁੱਤ, ਕੀ ਗੱਲ ਹੋ ਗਈ?
ਮੇਰੇ ਸਾਰੇ ਆੜੀ ਮੈਨੂੰ ਤਾਨੇ ਮਾਰਦੇ ਆ, ਮੈਂ ਕੱਲਾ ਹੀ ਬੱਸ ਤੇ ਜਾਣਾ ਵਾਂ। ਜਾਂ ਮੈਨੂੰ ਕੱਲ੍ਹ ਨੂੰ ਬੁਲਟ ਮੋਟਰਸਾਈਕਲ ਲੈ ਦੀਂ, ਨਹੀਂ ਮੈਂ ਨਹੀਂ ਜਾਣਾ ਕਾਲਜ।
ਤੂੰ ਗੁੱਸਾ ਨਾ ਕਰ, ਮੈਂ ਕਰਦਾ ਕੋਈ ਹੱਲ। ਤੂੰ ਰੋਟੀ ਖਾ ਲੈ ਅੰਦਰ ਜਾ ਕੇ। ਬਾਈ ਜੀ, ਨਿਬੜ ਗਿਆ ਅੱਜ ਦਾ ਕੰਮ ਸਾਰਾ।
ਚੱਲ ਠੀਕ ਆ, ਕੱਲ੍ਹ ਨੂੰ ਟਾਈਮ ਨਾਲ ਆ ਜੀਂ ਕੰਮ ਤੇ।
ਬਾਈ ਜੀ, ਅੱਜ ਮੈਨੂੰ ਵੱਧ ਪੈਸਿਆਂ ਦੀ ਲੋੜ ਸੀ, ਮੈਂ ਆਪਦੇ ਮੁੰਡੇ ਨੂੰ ਮੋਟਰਸਾਈਕਲ ਲੈ ਕੇ ਦੇਣਾ।
ਓ ਭਰਾਵਾ, ਬੁੜ੍ਹਾ ਤੂੰ ਹੋਇਆ ਪਿਆ ਵਾ, ਕੰਮ ਤੇਤੋਂ ਹੁੰਦਾ ਨਹੀਂ, ਪੈਸੇ ਕਿਵੇਂ ਮੋੜੇਗਾ ਮੇਰੇ?
ਬਾਈ ਜੀ, ਜਿੰਨਾ ਟਾਈਮ ਤੁਹਾਡੇ ਪੈਸੇ ਪੂਰੇ ਨਹੀਂ ਹੁੰਦੇ, ਮੈਂ ਤੁਹਾਡੇ ਫ੍ਰੀ ਕੰਮ ਕਰੂੰਗਾ।
ਅੱਛਾ, ਹੁਣ ਆਪਦੀ ਗੱਲ ਯਾਦ ਰੱਖੀਂ, ਜਿੰਨਾ ਟਾਈਮ ਮੇਰੇ ਪੈਸੇ ਨਹੀਂ ਨਾ ਪੂਰੇ ਹੁੰਦੇ, ਤੈਨੂੰ 1 ਰੁਪਈਆ ਨਹੀਂ ਦੇਣਾ। ਆਹ ਫੜ ਪੈਸੇ ਤੇ ਕੱਲ੍ਹ ਨੂੰ ਸਵੇਰੇ ਟਾਈਮ ਨਾਲ ਆ ਜੀਂ ਕੰਮ ਤੇ।
ਹਾਂਜੀ ਬਾਈ ਜੀ। ਲੈ ਪੁੱਤ, ਲੈ ਆਂਦਾ ਤੇਰੇ ਲਈ ਨਵਾਂ ਮੋਟਰਸਾਈਕਲ।
ਹਾਂ ਠੀਕ ਆ, ਹੁਣ ਮੈਨੂੰ ਕੱਲ੍ਹ ਨੂੰ 4000 ਰੁਪਈਆ ਦੇ ਦੀਂ, ਮੈਂ ਨਵੇਂ ਬੂਟ ਵੀ ਲੈਣੇ ਆ।
ਪੁੱਤ, ਪਹਿਲਾਂ ਹੀ ਮੋਟਰਸਾਈਕਲ ਲਿਆਉਣ ਤੇ ਬਹੁਤ ਖਰਚਾ ਹੋ ਗਿਆ।
ਮੈਨੂੰ ਨਹੀਂ ਪਤਾ, ਬਸ ਮੈਨੂੰ 4000 ਰੁਪਈਆ ਦੇ ਦੀਂ, ਮੈਂ ਬੂਟ ਲੈਣੇ ਆ।
ਬਾਈ, ਮੈਨੂੰ 4000 ਰੁਪਈਆ ਉਧਾਰਾ ਚਾਹੀਦਾ, ਮੈਂ ਤੈਨੂੰ ਬਾਅਦ ਚੋਂ ਮੋੜ ਦੂੰਗਾ।
ਬਾਈ, ਆਪਾਂ ਇੰਨੇ ਪੁਰਾਣੇ ਯਾਰ ਆਂ, 4000 ਦੀ ਕਿੱਡੀ ਗੱਲ ਆ, ਆ ਲੈ।
ਧੰਨਵਾਦ ਬਾਈ ਜੀ, ਬਹੁਤ ਬਹੁਤ।
ਦੇਖ ਬਾਪੂ, ਮੈਂ ਨਵੇਂ ਬੂਟ ਲੈ ਆਂਦੇ। ਆ ਮੈਂ ਹੁਣ ਕੀ ਕਰਨੇ ਆ?
ਰੁਕ ਜਾ ਪੁੱਤ।
ਕੀ ਹੋਇਆ ਬਾਪੂ?
ਪੁੱਤ, ਪੁਰਾਣੇ ਬੂਟ ਸਿੱਟੀਂ ਨਾ, ਇਹ ਮੈਨੂੰ ਦੇ ਦੇ, ਇਹ ਮੈਂ ਪਾ ਲਿਆ ਕਰੂੰ।
ਕੀਤੇ ਬੜੇ ਗੁਨਾਹ ਮੈਂ, ਹੁਣ ਆਪ ਹਾਂ ਸ਼ਰਮਿੰਦਾ। ਐਦਾਂ ਦੇ ਆਦਮੀ ਨੂੰ, ਐਦਾਂ ਦੇ ਆਦਮੀ ਨੂੰ ਰੱਬ ਮਾਫ਼ੀਆਂ ਨਹੀਂ ਦਿੰਦਾ। ਕੀਤੇ ਬੜੇ ਗੁਨਾਹ ਮੈਂ।
ਸੌਰੀ ਬਾਪੂ, ਮੈਨੂੰ ਮਾਫ਼ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਸ਼ਰਮਿੰਦਾ।